ਗੁਰੂ ਪਿਆਰੇ ਸਤਸੰਗੀ ਜਨੋ, ਅੱਜ ਭਾਦੋਂ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਆਪ ਜੀ ਨੇ ਸ਼ਬਦ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸਰਵਣ ਕੀਤਾ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਨੇ ਬਾਹਰੀ ਤੌਰ ਤੇ ਬਾਰਾਂ ਮਹੀਨਿਆਂ ਦੀ ਉਦਾਹਰਣ ਦੇ ਕੇ ਅੰਦਰੂਨੀ ਤੌਰ ਤੇ ਸਾਨੂੰ ਸਿੱਖਿਆ ਦਿੱਤੀ ਹੈ, ਕਿਉਂਕਿ ਬਾਰਾਂ ਰਾਸ਼ੀਆਂ ਨੇ, ਬਾਰਾਂ ਹੀ ਮਹੀਨੇ ਨੇ। ਇੱਕ ਰਾਸ ਦੇ ਵਿੱਚੋਂ ਦੂਜੀ ਰਾਸ ਦੇ ਵਿੱਚ ਜਾਂਦਾ ਹੈ ਸੂਰਜ ਤੇ ਉਸ ਨੂੰ ਸੰਗਰਾਂਦ ਕਿਹਾ ਜਾਂਦਾ ਹੈ। ਇਹ ਬਾਰਾਂ ਮਹੀਨੇ ਆਪਣੇ ਟਾਈਮ ਦੇ ਉੱਪਰ ਬਦਲਦੇ ਰਹਿੰਦੇ ਨੇ, ਪਰ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਅੰਦਰ ਜੋ ਉਦਾਹਰਣਾਂ ਦਿੱਤੀਆਂ ਨੇ, ਉਹਨਾਂ ਉਦਾਹਰਣਾਂ ਨੂੰ ਲੈ ਕਰਕੇ ਅਸੀਂ ਆਪਣੇ ਅੰਦਰ ਨੂੰ ਬਦਲਣਾ ਹੈ। ਪਾਤਸ਼ਾਹ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਬੜੇ ਪਿਆਰੇ ਜਿਹੇ ਬਚਨ ਕਹੇ ਨੇ, ਭਾਦੋਏ ਭਰਮ ਭੁਲਾਣੀਆਂ। ਮਹੀਨਾ ਭਾਦੋਂ ਦਾ, ਪਰ ਗੁਰਬਾਣੀ ਦੇ ਅੰਦਰ ਪਾਤਸ਼ਾਹ ਜੀ ਨੇ ਸ਼ਬਦ ਵਰਤਿਆ ਹੈ ਭਾਦੋਏ। ਭਾਦੋਏ ਦਾ ਅਰਥ ਹੈ ਦੋ ਚਿੱਤਾ ਮਨ। ਭਰਮ ਭੁਲਾਣੀਆਂ, ਜਿੱਥੇ ਵੀ ਦੋ ਚਿੱਤਾ ਮਨ ਹੋਵੇਗਾ, ਜਿੱਥੇ ਵੀ ਭਰਮ ਪੈਦਾ ਹੋਵੇਗਾ, ਉੱਥੇ ਮਨੁੱਖ ਭੁੱਲਦਾ ਹੈ, ਉੱਥੇ ਕੁਰਾਹੇ ਪੈ ਜਾਂਦਾ ਏ। ਤੇ ਪਾਤਸ਼ਾਹ ਜੀ ਕਹਿੰਦੇ ਇਹ ਜਿਹੜਾ ਭਾਦੋਂ ਦਾ ਮਹੀਨਾ ਏ, ਇਸ ਮਹੀਨੇ ਦੇ ਅੰਦਰ ਵੀ ਭਰਮ ਭਟਕਣਾ ਪਈ ਰਹਿੰਦੀ ਹੈ। ਕਦੀ ਤਾਂ ਇੱਕਦਮ ਗਰਮੈਸ਼ ਵੱਧ ਜਾਂਦੀ ਹੈ, ਕਦੇ ਮੀਂਹ ਆ ਜਾਂਦਾ ਏ, ਕਦੇ ਬੱਦਲ ਆ ਜਾਂਦਾ ਏ, ਕਦੇ ਬਿਲਕੁਲ ਧੁੱਪ ਲੱਗ ਜਾਂਦੀ ਹੈ। ਇਸ ਮਹੀਨੇ ਦੇ ਅੰਦਰ ਇਸੇ ਤਰੀਕੇ ਨਾਲ ਸਾਰਾ ਮੌਸਮ ਚੱਲਦਾ ਏ। ਤੇ ਸਾਹਿਬ ਜੀ ਕਹਿੰਦੇ ਇਦਾਂ ਹੀ ਕਿਸੇ ਮਨੁੱਖ ਦੇ ਅੰਦਰ ਵੀ ਇਹ ਕੁਝ ਜਦੋਂ ਚੱਲਣ ਲੱਗ ਜਾਏ ਤੇ ਸਮਝ ਲਓ ਕਿ ਇਹ ਭਰਮ ਦੀ ਦੁਨੀਆ ਦੇ ਵਿੱਚ ਜਾ ਵੜਿਆ ਹੈ, ਇਹਦੇ ਅੰਦਰ ਭਾਦੋਂ ਦਾ ਮਹੀਨਾ ਆ ਗਿਆ, ਇਹ ਇੱਕ ਟਿਕਾਣੇ ਤੇ ਨਹੀਂ ਲੱਗ ਰਿਹਾ। ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਭਟਕਣਾ ਦੇ ਵਿੱਚ ਪੈ ਗਿਆ ਤੇ ਹੇਤ, ਹੇਤ ਦਾ ਅਰਥ ਪਿਆਰ, ਪਿਆਰ ਕਿਸੇ ਹੋਰ ਨਾਲ ਲੱਗ ਗਿਆ। ਗੁਰੂ ਦੇ ਨਾਲੋਂ ਪਿਆਰ ਟੁੱਟ ਗਿਆ, ਸੱਚ ਦੇ ਨਾਲੋਂ ਪਿਆਰ ਟੁੱਟ ਗਿਆ, ਕਿਸੇ ਹੋਰ ਦੇ ਨਾਲ ਜਾ ਕੇ ਪਿਆਰ ਜੁੜ ਗਿਆ। ਹੁਣ ਇਸ ਪਿਆਰ ਨੂੰ ਦੁਬਾਰਾ ਸੱਚ ਦੇ ਨਾਲ ਜੋੜਨਾ, ਇਸੇ ਕਰਕੇ ਸਾਹਿਬ ਜੀ ਨੇ ਬਾਰਾਂ ਮਾਹ ਦੀ ਬਾਣੀ ਦੀ ਜਦੋਂ ਆਰੰਭਤਾ ਕੀਤੀ ਹੈ, ਸਾਹਿਬ ਜੀ ਕਹਿੰਦੇ ਨੇ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM, ਚਾਰ ਕੁੰਟ ਦਹ ਦਿਸ ਭਰਮੇ ਥੱਕ ਆਏ ਪ੍ਰਭ ਕੀ ਸ਼ਾਮ। ਪਾਤਸ਼ਾਹ ਜੀ ਕਹਿੰਦੇ ਹੇ ਮਾਲਕਾ, ਅਸੀਂ ਆਪਣੀ ਕਿਰਤ ਕਰਕੇ ਆਪਣੇ ਕਰਮਾਂ ਕਰਕੇ ਤੇਰੇ ਨਾਲੋਂ ਵਿਛੜ ਚੁੱਕੇ ਹਾਂ। ਵਿਛੜ ਕੇ ਅਸੀਂ ਭੁਲੇਖੇ 'ਚ ਪੈ ਗਏ ਕਿ ਇੱਥੋਂ ਸੁੱਖ ਮਿਲੇਗਾ, ਉੱਥੋਂ ਸੁੱਖ ਮਿਲੇਗਾ, ਪਰ ਜ਼ਿੰਦਗੀ 'ਚ ਸੁੱਖ ਆਇਆ ਕੋਈ ਨਹੀਂ। ਹੁਣ ਫੇਰ ਤੇਰੀ ਸ਼ਰਨ ਦੇ ਵਿੱਚ ਆਏ ਹਾਂ। ਚਿਤ ਮਿਲੇ ਜਿਹਨੂੰ ਮਿਲ ਕੇ ਆਨੰਦ ਆ ਜਾਵੇ, ਜਿਤ ਮਿਲੇ, ਜਿਸ ਗੁਰੂ ਨੂੰ ਮਿਲੇ ਤੇ ਮਿਲ ਕੇ ਆਨੰਦ ਆ ਗਿਆ, ਸੋ ਸਤਿਗੁਰ ਕਹੀਏ। ਜਿਤ ਮਿਲੇ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ। ਜਿਹਨੂੰ ਮਿਲ ਕੇ ਆਨੰਦ ਆ ਗਿਆ। ਆਨੰਦ ਕਦੋਂ ਆਏਗਾ? ਜਦੋਂ ਟਿਕਾ ਆਏਗਾ। ਜਦੋਂ ਟਿਕਾ ਆ ਗਿਆ ਉਦੋਂ ਆਨੰਦ ਆਉਂਦਾ ਹੈ। ਤੇ ਸਾਹਿਬ ਜੀ ਕਹਿੰਦੇ ਜਿਤ ਮਿਲਹਿ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ। ਕਹਿੰਦੇ ਜਿਹਨੂੰ ਮਿਲ ਕੇ ਆਨੰਦ ਆ ਜਾਵੇ ਉਹ ਹੀ ਸਾਡਾ ਸਤਿਗੁਰੂ ਹੈ। ਤੇ ਸੱਚ ਨਾਲੋਂ ਵਿਛੜ ਕੇ ਕਦੇ ਆਨੰਦ ਨਹੀਂ ਆਉਂਦਾ। ਸੋ ਸਤਿਗੁਰ ਕਹੀਏ। ਮਨ ਕੀ ਦੁਬਿਧਾ ਬਿਨਸ ਜਾਏ। ਮਨ ਦਾ ਜਿਹੜਾ ਦੋ ਚਿੱਤਾਪਨ ਸੀ, ਇੱਥੇ ਵੀ ਪਰ ਭਾਦੋ ਹੀ ਭਰਮ ਭੁਲਾਣੀ ਹੈ ਤੇ ਉੱਥੇ ਵੀ ਮਨ ਦਾ ਦੋ ਚਿੱਤਾ ਮਨ। ਚਿੱਤ ਮਿਲੇ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ। ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਈਏ। ਮਨ ਦੀ ਦੁਬਿਧਾ ਬਿਨਸ ਜਾਵੇ ਤੇ ਪਰਮ ਅਵਸਥਾ ਮਿਲ ਜਾਵੇ। ਇਹ ਉਸ ਅਵਸਥਾ ਦੇ ਵਿੱਚ ਜਾ ਕੇ ਅਸੀਂ ਟਿਕ ਜਾਈਏ ਜਿੱਥੋਂ ਅਸੀਂ ਵਿਛੜੇ ਸੀ। ਉਸ ਮਲਾਪ ਦੇ ਵਿੱਚ ਫੇਰ ਜਾਣਾ ਹੈ ਜਿੱਥੋਂ ਅਸੀਂ ਵਿਛੜ ਕੇ ਇਸ ਦੋ ਚਿੱਤੇ ਮਨ ਦੇ ਵਿੱਚ ਆ ਗਏ। ਤੇ ਸਾਹਿਬ ਜੀ ਕਹਿੰਦੇ ਜੇ ਉੱਥੇ ਜਾਣਾ ਚਾਹੁੰਦਾ ਏ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਹਿੰਦੇ ਥਿਰ ਘਰ ਦੇ ਵਿੱਚ ਬੈਠ ਜਾ, ਆਪਣੇ ਨਿੱਜ ਅਵਸਥਾ ਦੇ ਵਿੱਚ ਬੈਠ ਜਾ, ਭਟਕਣਾ ਨੂੰ ਛੱਡ ਦੇ। ਜਿੰਨਾ ਚਿਰ ਭਟਕਣਾ ਏ ਓਨਾ ਚਿਰ ਆਨੰਦ ਨਹੀਂ। ਤੇ ਭਟਕਣਾ ਨੂੰ ਦੂਰ ਕਰਨ ਵਾਲਾ ਸਾਡੇ ਕੋਲੇ ਗੁਰੂ ਹੈ। ਭਟਕਣਾ ਕਦੋਂ ਹੈ? ਜਦੋਂ ਹਨੇਰਾ ਏ, ਅਗਿਆਨਤਾ ਏ। ਤੇ ਗੁਰੂ ਦਾ ਤੇ ਕੰਮ ਹੀ ਇਹ ਹੈ ਭਾਗਾਂ ਵਾਲਿਓ, ਗੁਰੂ ਅਗਿਆਨਤਾ ਚੋਂ ਕੱਢ ਕੇ ਗਿਆਨ ਦੇ ਚਾਨਣ ਵਿੱਚ ਲੈ ਜਾਂਦਾ ਹੈ। ਜਿਹੜਾ ਅਗਿਆਨਤਾ ਚੋਂ ਕੱਢ ਕੇ ਗਿਆਨ 'ਚ ਲੈ ਕੇ ਜਾਂਦਾ ਹੈ, ਚਾਨਣ 'ਚ ਲੈ ਕੇ ਜਾਂਦਾ ਏ, ਉਹੀ ਸਾਡਾ ਗੁਰੂ ਹੈ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹੀ ਕੁਝ ਕਰਦੀ ਹੈ, ਭਟਕਣਾ ਦੇ ਵਿੱਚੋਂ ਕੱਢਦੀ ਹੈ, ਵਹਿਮਾਂ ਦੇ ਵਿੱਚੋਂ ਕੱਢਦੀ ਹੈ। ਭਟਕਣਾ ਦੇ ਵਿੱਚ ਪੈ ਕੇ ਭਾਈ ਮੰਝ ਜੀ ਕਿਸੇ ਹੋਰ ਦੀ ਪੂਜਾ ਦੇ ਵਿੱਚ ਲੱਗ ਗਏ, ਪਰ ਪੂਜਾ ਕਰ ਰਹੇ ਨੇ ਪਰ ਆਨੰਦ ਨਹੀਂ ਆ ਰਿਹਾ। ਸਖੀ ਸਰਵਰੀਆਂ ਦੇ ਪੁਜਾਰੀ ਜ਼ਰੂਰ ਨੇ, ਮੁਖੀ ਜ਼ਰੂਰ ਨੇ, ਪਰ ਆਨੰਦ ਨਹੀਂ ਆ ਰਿਹਾ। ਪਰ ਜਦੋਂ ਗੁਰੂ ਦੇ ਦਰ ਤੇ ਆਏ ਨੇ, ਗੁਰੂ ਨੂੰ ਮਿਲੇ ਨੇ, ਗੁਰੂ ਦੇ ਦਰਸ਼ਨ ਕੀਤੇ ਨੇ, ਗੁਰੂ ਦੀ ਬਾਣੀ ਸੁਣੀ ਹੈ, ਸਤ ਸੰਗਤ ਦਾ ਰੁਝਾਨ ਦੇਖਿਆ ਏ, ਬਾਣੀ ਗੈਣ ਹੁੰਦੀ ਦੇਖੀ ਏ, ਸੁਣੀ ਏ, ਉਸੇ ਵੇਲੇ ਮਨ ਦੇ ਅੰਦਰ ਇੱਕ ਆਨੰਦ ਆਇਆ ਤੇ ਉਸ ਆਨੰਦ ਦੇ ਵਿੱਚੋਂ ਇੱਕ ਅਰਦਾਸ ਨਿਕਲੀ। ਕਹਿਣ ਲੱਗੇ, ਸੱਚੇ ਪਾਤਸ਼ਾਹ ਮੈਨੂੰ ਆਪਣਾ ਸੇਵਕ ਬਣਾ ਲਓ। ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਮੁਸਕਰਾਉਂਦੇ ਹੋਏ ਕਹਿਣ ਲੱਗੇ, ਭਾਈ ਮੰਝ, ਤੂੰ ਤੇ ਪਹਿਲਾਂ ਹੀ ਕਿਸੇ ਦਾ ਸਿੱਖ ਹੈ, ਤੂੰ ਤੇ ਪਹਿਲਾਂ ਹੀ ਕਿਸੇ ਦਾ ਸੇਵਕ ਹੈ, ਤੇ ਸਿੱਖੀ ਤੇ ਸਿੱਖੀ ਨਹੀਂ ਟਿਕਣੀ, ਸਿੱਖੀ ਤੇ ਸਿੱਖੀ ਨਹੀਂ ਟਿਕ ਸਕਦੀ। ਤੇ ਭਾਈ ਮੰਝ ਜੀ ਕਹਿੰਦੇ, ਪਾਤਸ਼ਾਹ ਗੁਰੂ ਨਾਨਕ ਦੀ ਸਿੱਖੀ ਲੈਣੀ ਹੈ, ਬਾਕੀ ਸਭ ਛੱਡ ਦਾਂਗਾ।
ਤੇ ਜਾ ਕੇ ਉਸੇ ਮੱਟੀ ਨੂੰ ਜਿੱਥੇ ਬੈਠ ਕੇ ਲਾਗੇ ਗੱਦੀ ਲਾਉਂਦਾ ਸੀ ਤੇ ਲੋਕਾਂ ਨੂੰ ਉਪਦੇਸ਼ ਕਰਦਾ ਸੀ, ਉਸ ਜਗ੍ਹਾ ਨੂੰ ਢਾਹ ਕੇ ਪਰਾਂ ਕਰ ਦਿੱਤਾ। ਕਸ਼ਟ ਬਹੁਤ ਆਏ, ਦੁੱਖ ਬਹੁਤ ਝੱਲਣੇ ਪਏ, ਪਰ ਗੁਰੂ ਨਾਨਕ ਦੇ ਘਰ ਵਿੱਚ ਪ੍ਰਵਾਨ ਹੋ ਗਏ। ਜਿੱਦਣ ਲੱਕੜਾਂ ਸਿਰ ਤੇ ਚੁੱਕ ਕੇ ਤੁਰੇ ਆ ਰਹੇ ਨੇ, ਹਨੇਰੀ ਆ ਗਈ, ਝੱਖੜ ਆ ਗਿਆ, ਖੂਹੀ ਦੇ ਵਿੱਚ ਡਿੱਗ ਪਏ ਤੇ ਖੂਹੀ 'ਚ ਡਿੱਗੇ ਹੋਏ ਵੀ ਵਾਹਿਗੁਰੂ ਪ੍ਰਮਾਤਮਾ ਦਾ ਜਾਪ ਕਰਦੇ ਨੇ, ਬਾਣੀ ਦਾ ਜਾਪ ਕਰਦੇ ਨੇ। ਤੇ ਜਦੋਂ ਜਾ ਕੇ ਗੁਰੂ ਅਰਜਨ ਸਾਹਿਬ ਜੀ ਨੂੰ ਪਤਾ ਲੱਗਿਆ ਕਿ ਸਾਡਾ ਸਿੱਖ ਖੂਹੀ 'ਚ ਹੈ, ਗੁਰੂ ਪਾਤਸ਼ਾਹ ਜੀ ਸਿੱਖਾਂ ਨੂੰ ਨਾਲ ਲੈ ਕੇ ਰੱਸਾ ਲੈ ਕੇ ਆਏ ਨੇ ਤੇ ਕਿਹਾ ਆ ਜਾ ਭਾਈ ਪਿਆਰਿਆ ਬਾਹਰ। ਤੇ ਪਹਿਲਾਂ ਬਾਲਣ ਬਾਹਰ ਭੇਜਿਆ, ਫਿਰ ਆਪ ਆਇਆ ਤੇ ਪਾਤਸ਼ਾਹ ਜੀ ਨੇ ਤਰੁੱਠ ਕੇ ਬਖਸ਼ਿਸ਼ ਕੀਤੀ। ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਝਥਾ ਜਗ ਲੰਘਣ ਹਾਰਾ। ਪਾਤਸ਼ਾਹ ਜੀ ਕਹਿੰਦੇ ਭਾਈ ਮੰਝ ਤੂੰ ਪ੍ਰਵਾਨ ਹੋ ਗਿਆ, ਜਿਹੜਾ ਤੇਰੇ ਵਰਗਾ ਸਿੱਧਕ ਲੈ ਕੇ ਆਵੇਗਾ, ਜਿਹੜੇ ਤੇਰੇ ਕੋਲੋਂ ਉਪਦੇਸ਼ ਲੈ ਲੈਣਗੇ ਗੁਰੂ ਨਾਨਕ ਦੇ ਘਰ ਦਾ, ਉਹ ਵੀ ਤੇਰੇ ਵਾਂਗੂ ਪਾਰ ਹੋ ਜਾਣਗੇ। ਤੂੰ ਇੱਕ ਜਹਾਜ਼ ਦਾ ਕੰਮ ਕਰਨ ਲੱਗ ਪਿਆ, ਗੁਰੂ ਨਾਨਕ ਦੇ ਘਰ ਵਾਸਤੇ ਜਹਾਜ਼ ਦਾ ਕੰਮ ਕਰਨ ਲੱਗ ਪਿਆ। ਜਿਹੜੇ ਤੇਰੇ ਜੀਵਨ ਨੂੰ ਪੜ੍ਹਨਗੇ, ਸੁਣਨਗੇ, ਤੇਰੇ ਕੋਲੇ ਵੀ ਆ ਕੇ ਇਸ ਮੌਜੂਦਾ ਜੀਵਨ ਦੇ ਵਿੱਚ ਬੈਠਣਗੇ, ਉਹਨਾਂ ਸਾਰਿਆਂ ਦਾ ਪਾਰ ਉਤਾਰਾ ਹੋ ਜਾਏਗਾ। ਕਦੋਂ? ਜਦੋਂ ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ। ਜਦੋਂ ਥਿਰ ਘਰ ਦੇ ਵਿੱਚ ਬੈਠ ਗਏ, ਜਦੋਂ ਟਿਕਾ ਦੇ ਵਿੱਚ ਆ ਗਏ। ਜਿੰਨਾ ਚਿਰ ਟਿਕਾ 'ਚ ਨਹੀਂ ਆਉਂਦੇ, ਓਨਾ ਚਿਰ ਮਨੁੱਖ ਭਟਕਣਾ ਭਟਕਣਾ 'ਚ ਪੈ ਕੇ ਆਪਣਾ ਨੁਕਸਾਨ ਕਰਵਾਈ ਜਾਂਦਾ ਹੈ। ਤੇ ਭਾਗਾਂ ਵਾਲਿਓ, ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਭਟਕਣਾ 'ਚ ਪੈ ਗਏ, ਕਿਸੇ ਹੋਰ ਨਾਲ ਪਿਆਰ ਲੱਗ ਗਿਆ। ਤੇ ਜਦੋਂ ਕਿਸੇ ਹੋਰ ਨਾਲ ਪਿਆਰ ਲੱਗਿਆ ਤੇ ਉਹਦੇ ਵਾਸਤੇ ਸ਼ਿੰਗਾਰ ਬੜੇ ਕੀਤੇ, ਲੱਖ ਸ਼ਿੰਗਾਰ ਬਣਾਇਆ, ਸ਼ਿੰਗਾਰ ਬਹੁਤ ਕੀਤੇ, ਬਾਹਰੀ ਤੌਰ ਤੇ ਧਾਰਮਿਕ ਚਿੰਨ੍ਹ ਸਰੀਰ ਦੇ ਉੱਤੇ ਧਾਰਨ ਕੀਤੇ। ਹਰ ਇੱਕ ਚਿੰਨ੍ਹ ਉਹ ਧਾਰਨ ਕਰ ਲਿਆ ਜਿਹਦੇ ਨਾਲ ਐਂ ਲੱਗਿਆ ਵੀ ਮੈਨੂੰ ਸੁੱਖ ਮਿਲੇਗਾ। ਪਾਤਸ਼ਾਹ ਜੀ ਕਹਿੰਦੇ ਨਹੀਂ, ਕਾਰਜ ਨਹੀਂ ਕੇਤ, ਕਿਸੇ ਕਾਰਜ ਨਹੀਂ ਆਏ, ਕੋਈ ਕਾਰਜ ਸਿਰੇ ਨਹੀਂ ਚੜਿਆ, ਕਿਉਂਕਿ ਸੱਚ ਨੂੰ ਵਿਸਾਰ ਕੇ ਕੀਤੇ ਹੋਏ ਸ਼ਿੰਗਾਰ ਅਧੂਰੇ ਨੇ। ਗੁਰੂ ਦੇ ਪ੍ਰਤੀ ਵਫਾਦਾਰ ਹੋ ਕੇ ਕੀਤਾ ਸ਼ਿੰਗਾਰ ਹੀ ਸੋਭਾਦਾਇਕ ਹੈ। ਤੇ ਤਾਂ ਹੀ ਬਾਣੀ ਕਹਿੰਦੀ ਹੈ, ਜਿੰਨਾ ਨਾਉ ਸੁਹਾਗਣੀ ਤਿੰਨਾ ਝਾਕ ਨਾ ਹੋਰ। ਜਿੰਨੀਆਂ ਸੁਹਾਗਣਾਂ ਹੁੰਦੀਆਂ ਨੇ ਉਹਨਾਂ ਨੂੰ ਕਿਸੇ ਹੋਰ ਦੀ ਝਾਕ ਨਹੀਂ ਹੁੰਦੀ, ਉਹਨਾਂ ਨੂੰ ਆਪਣੇ ਪਤੀ ਦੇ ਵਿੱਚੋਂ ਹੀ ਪਰਮੇਸ਼ਰ ਦਿਸਦਾ ਹੈ। ਸਭ ਕੁਝ ਉਹਨਾਂ ਵਾਸਤੇ ਪਤੀ ਹੈ ਤੇ ਪਤੀ ਵਾਸਤੇ ਪਤਨੀ ਹੈ, ਉਹ ਕਿਸੇ ਹੋਰ ਪਾਸੇ ਨਹੀਂ ਝਾਕਦੇ। ਤੇ ਜਿਨ੍ਹਾਂ ਦਾ ਆਤਮਾ ਦਾ ਪਰਮਾਤਮਾ ਨਾਲ ਪਿਆਰ ਪੈ ਗਿਆ, ਉਹ ਆਤਮਾ ਕਿਸੇ ਹੋਰ ਵਾਲੇ ਪਾਸੇ ਨਹੀਂ ਝਾਕਦੀ ਕਿ ਫਲਾਣੇ ਦਾ ਲੋਕਟ ਪਾ ਲਿਆ, ਫਲਾਣੇ ਦੇ ਕੋਲੋਂ ਮੈਂ ਕੋਈ ਲੈ ਕੇ ਚੀਜ਼ ਗਲ ਦੇ ਵਿੱਚ ਧਾਰਨ ਕਰ ਲਈ, ਡੋਲੇ ਤੇ ਬੰਨ੍ਹ ਲਈ, ਹੱਥ 'ਚ ਪਾ ਲਈ, ਗਿੱਟੇ ਤੇ ਬੰਨ੍ਹ ਲਈ ਤੇ ਕਿਤੇ ਮੇਰੀ ਜ਼ਿੰਦਗੀ ਸੌਖੀ ਹੋ ਜਾਏਗੀ। ਕਹਿੰਦੇ ਉਹਨਾਂ ਵਾਸਤੇ ਇਹ ਸਾਰੀਆਂ ਚੀਜ਼ਾਂ ਵਿਅਰਥ ਹੁੰਦੀਆਂ ਨੇ ਜਿਨ੍ਹਾਂ ਦਾ ਪਿਆਰ ਇੱਕ ਦੇ ਨਾਲ ਹੈ। ਤੇ ਸਾਹਿਬ ਜੀ ਕਹਿੰਦੇ ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ, ਲੱਖਾਂ ਸ਼ਿੰਗਾਰ ਕੀਤੇ ਪਰ ਕਿਸੇ ਕਾਰਜ ਨਹੀਂ ਚੜ੍ਹੇ, ਕਿਸੇ ਸਿਰੇ ਨਹੀਂ ਚੜ੍ਹੇ। ਤੇ ਇਸੇ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਵੀ ਕਿਹਾ ਹੈ ਆਸਾ ਦੀ ਵਾਰ ਦੇ ਅੰਦਰ, ਸਤਿਗੁਰ ਵਿੱਟੋਂ ਵਾਰਿਆ ਚਿਤ ਮਿਲਹਿ ਖਸਮ ਸਮਾਲਿਆ। ਕਹਿੰਦੇ ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਂਦਾ ਹਾਂ, ਵਾਰਨੇ ਜਾਂਦਾ, ਵਾਰ-ਵਾਰ ਨਮਸਕਾਰ ਮੇਰੀ ਮੇਰੀ ਆਪਣੇ ਗੁਰੂ ਅੱਗੇ। ਕਿਉਂ? ਮੇਰੇ ਮਾਲਕ ਨੇ ਮੈਨੂੰ ਆਪਣੇ ਨਾਲ ਮਿਲਾ ਲਿਆ, ਮੇਰੀ ਸੰਭਾਲ ਕਰ ਲਈ, ਮੈਨੂੰ ਭਟਕਣਾ ਚੋਂ ਕੱਢ ਲਿਆ। ਜਿਹਨੇ ਕਰ ਉਪਦੇਸ਼ ਗਿਆਨ ਅੰਜਨ ਦੀਆ। ਕਹਿੰਦੇ ਭਟਕਣਾ ਦੇ ਵਿੱਚੋਂ ਕੱਢਿਆ ਕਿੱਦਾਂ? ਕਹਿੰਦੇ ਗੁਰੂ ਨੇ ਗਿਆਨ ਦਿੱਤਾ ਤੇ ਗਿਆਨ ਦਾ ਸੁਰਮਾ ਮੇਰੀਆਂ ਅੱਖਾਂ 'ਚ ਪਾ ਦਿੱਤਾ। ਤੇ ਜਦੋਂ ਗਿਆਨ ਦਾ ਸੁਰਮਾ ਅੱਖਾਂ 'ਚ ਪਿਆ ਤੇ ਉਹ ਭਟਕਣਾ ਖਤਮ ਹੋ ਗਈ। ਕਿਉਂਕਿ ਜਦੋਂ ਅੱਖਾਂ ਦੀ ਰੋਸ਼ਨੀ ਘਟ ਜਾਵੇ, ਅੱਖਾਂ 'ਚ ਦਿਖਣ ਦੀ ਪ੍ਰੋਬਲਮ ਆ ਜਾਏ, ਉਦੋਂ ਇਨਸਾਨ ਠੋਕਰਾਂ ਖਾਂਦਾ ਹੈ ਤੇ ਜਦੋਂ ਅੱਖਾਂ ਠੀਕ ਹੋ ਜਾਣ ਫਿਰ ਉਹ ਠੋਕਰਾਂ ਤੋਂ ਬਚ ਜਾਂਦਾ ਹੈ। ਇਦਾਂ ਹੀ ਇੱਕ ਮਨ ਦੀਆਂ ਅੱਖਾਂ ਨੇ, ਸੇ ਅੱਖੜੀਆਂ ਬਿਆਨ ਜਿੰਨੀ ਦਿਸੰਦੋ ਮਾਂ ਪੀਰੀ, ਉਹ ਅੱਖਾਂ ਹੋਰ ਨੇ ਜਿਨ੍ਹਾਂ ਦੇ ਨਾਲ ਪ੍ਰਮਾਤਮਾ ਨਜ਼ਰ ਆਉਂਦਾ ਹੈ। ਉਹ ਅੱਖਾਂ ਜਿਹੜੀਆਂ ਜਿਨ੍ਹਾਂ ਨਾਲ ਪ੍ਰਮਾਤਮਾ ਨਜ਼ਰ ਆਉਂਦਾ ਹੈ, ਉਹਨਾਂ 'ਚ ਧੁੰਦਲਾਪਨ ਆਉਣ ਕਰਕੇ, ਅਗਿਆਨਤਾ ਆਉਣ ਕਰਕੇ ਮਨੁੱਖ ਨੂੰ ਦਿਸਣੋਂ ਹਟ ਗਿਆ ਰੱਬ, ਤੇ ਮੇਰੇ ਗੁਰੂ ਨੇ ਉਹਨਾਂ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਪਾ ਦਿੱਤਾ। ਸੁਖਮਨੀ ਸਾਹਿਬ 'ਚ ਵੀ ਪੜ੍ਹਦੇ ਹਾਂ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਮੇਰੇ ਗੁਰੂ ਨੇ ਗਿਆਨ ਦਾ ਸੁਰਮਾ ਪਾ ਦਿੱਤਾ ਅੱਖਾਂ ਦੇ ਵਿੱਚ, ਤੇ ਜਦੋਂ ਸੁਰਮਾ ਪਿਆ ਗਿਆਨ ਦਾ, ਅਗਿਆਨਤਾ ਨਿਕਲ ਗਈ, ਅਗਿਆਨਤਾ ਖਤਮ ਹੋ ਗਈ। ਤੇ ਸਾਹਿਬ ਕਹਿੰਦੇ ਜਦੋਂ ਅਗਿਆਨਤਾ ਖਤਮ ਹੋ ਗਈ ਫਿਰ ਸ਼ੁਕਰਾਨਾ ਕੀਤਾ ਆਪਣੇ ਗੁਰੂ ਦਾ। ਕਿਉਂ ਕੀਤਾ? ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਇਨੀ ਨੇਤਰੀ ਜਗਤ ਨਿਹਾਲਿਆ। ਮੇਰੇ ਗੁਰੂ ਨੇ ਗਿਆਨ ਦਾ ਸੁਰਮਾ ਦੇ ਦਿੱਤਾ ਤੇ ਫਿਰ ਮੈਂ ਇਹਨਾਂ ਨੇਤਰਾਂ ਦੇ ਨਾਲ ਸੰਸਾਰ ਨੂੰ ਦੇਖਿਆ। ਤੇ ਜਦੋਂ ਇਹਨਾਂ ਨੇਤਰਾਂ 'ਚ ਸੁਰਮਾ ਗਿਆਨ ਦਾ ਪੈ ਕੇ ਦੇਖਿਆ, ਫਿਰ ਇਹ ਨਜ਼ਰ ਆਇਆ, ਇਹ ਵੀ ਸੰਸਾਰ ਤੁਮ ਦੇਖਦੇ ਇਹ ਹਰਿ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਪਾਤਸ਼ਾਹ ਕਹਿੰਦੇ ਫਿਰ ਇਹ ਪ੍ਰਮਾਤਮਾ ਦਾ ਹੀ ਸਾਰਾ ਪਸਾਰਾ ਦਿਸਿਆ, ਪਰਮਾਤਮਾ ਦਾ ਹੀ ਇਹ ਘਰ ਦਿਸਿਆ। ਉਸ ਘਰ ਨੂੰ ਮੈਂ ਦੇਖਿਆ ਤੇ ਆਨੰਦ ਮਾਣਿਆ। ਤੇ ਨਾਲ ਇੱਕ ਹੋਰ ਗੱਲ ਸਮਝ ਲੱਗ ਗਈ, ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਕਹਿੰਦੇ ਜਿਹੜੇ ਆਪਣੇ ਮਾਲਕ ਨੂੰ ਛੱਡ ਕੇ ਕਿਸੇ ਹੋਰ ਦੇ ਨਾਲ ਪਿਆਰ ਪਾ ਬੈਠੇ, ਸਾਹਿਬ ਕਹਿੰਦੇ ਉਹ ਡੁੱਬ ਜਾਂਦੇ ਨੇ। ਪਿਆਰ ਇੱਕ ਦੇ ਨਾਲ ਹੀ ਸਿਰੇ ਚੜ੍ਹਦਾ ਏ, ਦੋਵਾਂ ਦੇ ਨਾਲ ਪਾਇਆ ਹੋਇਆ ਪਿਆਰ ਡੋਬ ਦਿੰਦਾ ਏ, ਨੁਕਸਾਨ ਕਰਦਾ ਏ, ਲਾਭ ਨਹੀਂ ਦਿੰਦਾ। ਤੇ ਸਾਹਿਬ ਜੀ ਕਹਿੰਦੇ ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ, ਉਹ ਡੁੱਬ ਗਏ ਜਿਨ੍ਹਾਂ ਨੇ ਖਸਮ ਨੂੰ ਛੱਡ ਦਿੱਤਾ, ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਦਿੱਤਾ। ਸਤਿਗੁਰੂ ਹੈ ਬੋਇਥਾ, ਵਿਰਲੇ ਕਿਨੇ ਵਿਚਾਰਿਆ। ਕੋਈ ਭਾਗਾਂ ਵਾਲਾ ਹੈ ਜਿਹਨੇ ਗਿਆਨ ਦਾ ਸੁਰਮਾ ਲੈ ਕੇ ਆਪਣੇ ਜੀਵਨ ਨੂੰ ਸਵਾਰ ਲਿਆ ਤੇ ਉਹਦੇ ਸਵਰੇ ਹੋਏ ਜੀਵਨ ਦੇ ਵਿੱਚੋਂ ਉਹ ਗੁਰੂ ਦੇ ਨਾਲ ਜੁੜਿਆ ਤੇ ਗੁਰੂ ਨੂੰ ਉਹਨੇ ਜਹਾਜ਼ ਸਮਝਿਆ। ਗੁਰ ਜਹਾਜ਼ ਖੇਵਟ ਗੁਰੂ, ਗੁਰ ਬਿਨ ਤਰਿਆ ਨਾ ਕੋਏ। ਗੁਰੂ ਜਹਾਜ਼ ਹੈ, ਗੁਰੂ ਮਲਾਹ ਏ, ਗੁਰੂ ਤੋਂ ਬਗੈਰ ਕੋਈ ਤਰ ਨਹੀਂ ਸਕਦਾ, ਗੁਰੂ ਤੋਂ ਬਗੈਰ ਕਿਸੇ ਦਾ ਪਾਰ ਉਤਾਰਾ ਨਹੀਂ। ਇਹ ਗੱਲ ਸਮਝ ਲੱਗ ਗਈ ਤੇ ਪਾਤਸ਼ਾਹ ਜੀ ਕਹਿੰਦੇ ਸਤਿਗੁਰੂ ਹੈ ਬੋਇਥਾ, ਵਿਰਲੇ ਕਿਨੇ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਕਹਿੰਦੇ ਮੇਰੇ ਮਾਲਕ ਨੇ ਕਿਰਪਾ ਕਰਕੇ ਮੈਨੂੰ ਇਸ ਸੰਸਾਰ ਦੇ ਵਿੱਚੋਂ ਪਾਰ ਕਰ ਦਿੱਤਾ, ਇਸ ਭਵ ਸਾਗਰ ਤੋਂ ਤਾਰ ਦਿੱਤਾ। ਤੇ ਇੱਥੇ ਸਾਹਿਬ ਜੀ ਕਿਰਪਾ ਕਰਦੇ ਨੇ, ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ, ਚਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ। ਕਹਿੰਦੇ ਇਹ ਸਰੀਰ ਦੀਆਂ ਦੋ ਘਾਲਣਾਵਾਂ ਨੇ, ਇੱਕ ਇਹਦੇ ਅੰਦਰ ਸਵਾਸ ਚੱਲਦੇ ਨੇ ਤਦ ਤੱਕ ਸਾਰਾ ਸੰਸਾਰ ਇਹਦੇ ਨਾਲ ਚੱਲਦਾ ਏ, ਇਹਦੀਆਂ ਰਿਸ਼ਤੇਦਾਰੀਆਂ ਚੱਲਦੀਆਂ ਨੇ, ਧੀਆਂ ਪੁੱਤਰ ਇਹਦਾ ਸਾਥ ਦਿੰਦੇ ਨੇ, ਕਾਰੋਬਾਰ ਚੱਲਦੇ ਨੇ, ਪਰ ਜਿੱਦਣ ਇਹਦੇ ਅੰਦਰੋਂ ਸਵਾਸ ਨਿਕਲ ਗਏ ਉਦਣ ਸਾਰੇ ਕਾਰਜ ਇਹਦੇ ਖਤਮ ਹੋ ਜਾਂਦੇ ਨੇ, ਸਾਰਾ ਕੁਝ ਉੱਥੇ ਦਾ ਉੱਥੇ ਖੜ ਜਾਂਦਾ ਏ। ਤੇ ਇੱਕ ਅੰਦਰੂਨੀ ਅਵਸਥਾ ਹੈ, ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾ ਸਵਾਰੇ। ਦੂਜੀ ਅੰਦਰ ਦੀ ਅਵਸਥਾ ਹੈ, ਜਿੱਦਣ ਇਹਦੇ ਅੰਦਰੋਂ ਮਨੁੱਖਤਾ ਮਰ ਜਾਂਦੀ ਹੈ, ਪਸ਼ੂ ਪੁਣਾ ਇਹਦੇ ਅੰਦਰ ਜਾਗ ਪਵੇ, ਉਦਣ ਇਹ ਸੰਸਾਰ ਵਾਸਤੇ ਨੁਕਸਾਨਦਾਇਕ ਹੈ। ਤੇ ਜਿੱਦਣ ਇਹਦੇ ਅੰਦਰੋਂ ਪਸ਼ੂ ਪੁਣਾ ਮਰ ਜਾਵੇ, ਫਿਰ ਇਹ ਸੰਸਾਰ ਨੂੰ ਸਵਾਰਨ ਵਾਸਤੇ ਬਹੁਤ ਵੱਡਾ ਪਰਉਪਕਾਰੀ ਮਨੁੱਖ ਬਣ ਜਾਂਦਾ ਏ। ਪਾਤਸ਼ਾਹ ਜੀ ਕਹਿੰਦੇ ਨੇ ਜੇ ਗੁਰੂ ਕੋਲੇ ਆਏਗਾ, ਗੁਰੂ ਤੇਰੇ ਅੰਦਰੋਂ ਪਸ਼ੂ ਪੁਣਾ ਮਾਰ ਕੇ ਮਨੁੱਖਤਾ ਜਗਾ ਦੇਗਾ। ਜੇ ਤੂੰ ਦੁਨੀਆ ਦੇ ਅੰਦਰ ਗਲਤਾਨ ਹੋ ਕੇ ਕਿਸੇ ਹੋਰ ਦੇ ਲੜ ਲੱਗ ਗਿਆ, ਉਹ ਤੇਰੇ ਅੰਦਰੋਂ ਪਸ਼ੂ ਪੁਣਾ ਜਗਾ ਦੇਗਾ ਤੇ ਮਨੁੱਖਤਾ ਮਾਰ ਦੇਗਾ। ਸੋ ਸਾਹਿਬ ਜੀ ਕਹਿੰਦੇ ਨੇ ਪਿਆਰਿਆ।